ਕ੍ਰਿਸਚਨ ਭਾਈਚਾਰੇ ਦੀ ਇੱਕ ਅਹਿਮ ਮੀਟਿੰਗ ਕੌਂਸਲਰ ਇੰਦਰਾਸ ਹੰਸ ਦੀ ਅਗਵਾਈ ਹੇਠ ਲੁਧਿਆਣਾ ਮੁਹੱਲਾ ਧਾਰੀਵਾਲ ਵਿਖੇ ਹੋਈ। ਮੀਟਿੰਗ ਦੌਰਾਨ ਉਚੇਚੇ ਤੌਰ ਤੇ ਪਹੁੰਚੇ ਕ੍ਰਿਸਚਨ ਆਗੂ ਅਗਸਟਰ ਦਾਸ ਲੁਧਿਆਣਾ, ਪ੍ਰਾਪਤ ਭੱਟੀ ਫਤਿਹਗੜ੍ਹ ਚੂੜੀਆਂ, ਵਿਕਟਰ ਮਸੀਹ ਗੁਰਦਾਸਪੁਰ, ਲਖਵਿੰਦਰ ਦੀਨਾਨਗਰ, ਬੰਟੀ ਆਦਿ ਲੋਕ ਸਭਾ ਚੋਣਾਂ ਸੰਬੰਧੀ ਕ੍ਰਿਸਚਨ ਸਮਾਜ ਨੂੰ ਲਾਮਬੰਦ ਇਕਜੁੱਟ ਹੋਣ ਰਹਿਣ ਦੇ ਲਈ ਪ੍ਰੇਰਿਤ ਕਰਦਿਆਂ ਕਿਹਾ ਕਿ ਰਾਜਨੀਤਿਕ ਪਾਰਟੀਆਂ ਨੇ ਚੋਣਾਂ ਦੌਰਾਨ ਹਮੇਸ਼ਾ ਹੀ ਕ੍ਰਿਸਚਨ ਭਾਈਚਾਰੇ ਨੂੰ ਵਰਤਿਆ ਹੈ, ਜਦਕਿ ਕਿਸੇ ਵੀ ਰਾਜਨੀਤਿਕ ਪਾਰਟੀ ਨੇ ਕ੍ਰਿਸਚਨ ਭਾਈਚਾਰੇ ਨੂੰ ਬਣਦਾ ਮਾਣ ਸਤਿਕਾਰ ਨਹੀਂ ਦਿੱਤਾ। ਆਗੂਆਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਕ੍ਰਿਸਮਸ ਡੇ ਸਰਕਾਰੀ ਤੌਰ ਤੇ ਮਨਾ ਕੇ ਮਸੀਹ ਭਾਈਚਾਰੇ ਦੀਆਂ ਭਾਵਨਾਵਾਂ ਦੀ ਕਦਰ ਕੀਤੀ ਸੀ ਅਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਕ੍ਰਿਸਚਨ ਸਮਾਜ ਲਈ ਜੋ ਕੁਝ ਥੋੜਾ ਬਹੁਤ ਕੀਤਾ ਉਹ ਠੀਕ ਹੈ, ਪਰ ਕ੍ਰਿਸਚਨ ਸਮਾਜ ਨੂੰ ਰਾਜਨੀਤਿਕ ਤੌਰ ਤੇ ਬਣਦਾ ਹੱਕ ਨਾ ਮਾਤਰ ਦਿੱਤਾ, ਜਦ ਕਿ ਹੋਰ ਰਾਜਨੀਤਿਕ ਪਾਰਟੀਆਂ ਨੇ ਕ੍ਰਿਸਚਨ ਸਮਾਜ ਨੂੰ ਵੰਡ ਕੇ ਵੋਟ ਲੈਣ ਦੀ ਰਾਜਨੀਤੀ ਕੀਤੀ। ਇਸ ਮੌਕੇ ਤੇ ਕੌਂਸਲਰ ਇੰਦਰਾਸ ਹੰਸ ਨੇ ਆਏ ਕ੍ਰਿਸਚਨ ਆਗੂਆਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਕ੍ਰਿਸਚਨ ਸਮਾਜ ਨੇ ਆਪਸੀ ਸਲਾਹ ਮਸ਼ਵਰੇ ਨਾਲ ਫੈਸਲਾ ਕੀਤਾ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੂੰ ਹੀ ਵੋਟ ਪਾਉਣਗੇ, ਜਦ ਕਿ ਕ੍ਰਿਸਚਨ ਸਮਾਜ ਨੂੰ ਰਾਜਨੀਤਿਕ
ਅੱਜ ਇਹ ਜਿਹੜੀ ਮੀਟਿੰਗ ਆ ਕਿਉਂ ਕੀਤੀ ਗਈ ਹੈ, ਇਹਦਾ ਕੀ ਮੁੱਖ ਮਕਸਦ ਆ?
ਮੇਰਾ ਨਾਮ ਅਗਸਟਿਨ ਦਾਸ, ਮੈਂ ਜ਼ਿਲ੍ਹਾ ਲੁਧਿਆਣੇ ਤੋਂ ਆਇਆ ਔਰ ਸ਼੍ਰੋਮਣੀ ਅਕਾਲੀ ਦਲ ਨਾਲ ਮੇਰਾ ਪਿਛਲੇ 45 ਸਾਲਾਂ ਤੋਂ ਸੰਬੰਧ ਹੈ। ਮੈਂ ਪਾਰਟੀ ਦਾ ਮੈਂਬਰ ਹੈ ਔਰ ਮੇਰੇ ਪਿਤਾ ਜੀ ਨੇ ਸਭ ਤੋਂ ਪਹਿਲੇ 1985 ਵਿੱਚ ਗੁਰਦਾਸਪੁਰ ਤੋਂ ਅਕਾਲੀ ਦਲ ਟਿਕਟ ਤੇ ਇਲੈਕਸ਼ਨ ਲੜਿਆ ਸੀ, 1,38,000 ਵੋਟਾਂ ਲਈਆਂ ਸੀ। ਉਸ ਤੋਂ ਬਾਅਦ ਐਤਕੀ ਦੁਬਾਰਾ ਅਕਾਲੀ ਦਲ ਆਪਣੇ ਦਮ ਤੇ ਇਕੱਲਾ ਇਲੈਕਸ਼ਨ ਲੜਨ ਜਾ ਰਿਹਾ ਹੈ। ਇਸ ਮੀਟਿੰਗ ਦਾ ਇਹ ਮਕਸਦ ਸੀ ਕਿ ਕਿਉਂਕਿ ਮੈਂ ਤੁਹਾਨੂੰ ਇਹ ਦੱਸਿਆ ਕਿ 45 ਸਾਲਾਂ ਤੋਂ ਮੈਂ ਅਕਾਲੀ ਦਲ ਨਾਲ ਜੁੜਿਆ, ਪਰ 45 ਸਾਲਾਂ ਤੋਂ ਅਕਾਲੀ ਦਲ ਨੇ ਬਹੁਤ ਕੁਝ ਕੀਤਾ ਵੀ ਕ੍ਰਿਸਚੀਅਨਸ ਲਈ, ਪਰ ਕ੍ਰਿਸਚਨ ਲੀਡਰਸ਼ਿਪ ਨੂੰ ਡਿਵੈਲਪ ਹੋਣ ਤੋਂ ਥੋੜਾ ਜਿਹਾ ਵਾਂਝਾ ਰੱਖਿਆ। ਸਾਡੇ ਬਹੁਤ ਸਾਰੇ ਅੱਛੇ ਲੀਡਰ ਨੇ, ਸਾਡੇ ਵਿਕਟਰ ਸਾਹਿਬ ਨੇ ਗੁਰਦਾਸਪੁਰ ਤੋਂ, ਇੰਦਰਿਆਸ ਹੰਸ ਨੇ ਕਾਦੀਆਂ ਤੋਂ, ਪ੍ਰਤਾਪ ਭੱਟੀ ਨੇ ਫਤਿਹਗੜ੍ਹ ਚੂੜੀਆਂ ਤੋਂ, ਸਾਡੇ ਲਖਵਿੰਦਰ ਜੀ ਨੇ ਸ਼ਾਲ ਦੀਨਾਨਗਰ ਤੋਂ, ਸਾਡੇ ਵਲੈਤ ਮਸੀਹ ਬੰਟੀ ਨੇ, ਸਾਡੇ ਜਗੀਰ ਮਸੀਹ ਨੇ ਜਿਹੜੇ ਫਿਲਹਾਲ ਇੱਥੇ ਨਹੀਂ ਨੇ, ਡੇਰਾ ਬਾਬਾ ਨਾਨਕ ਚੋਂ ਲੀਡਰ ਨੇ। ਪਰ ਇਹਨਾਂ ਨੂੰ ਅਫੀਸ਼ੀਅਲੀ ਪਾਰਟੀ ਨੇ ਇਨ ਦਾ ਪਾਰਟੀ, ਪਾਰਟੀ ਦੇ ਅੰਦਰ ਮਤਲਬ ਪਾਰਟੀ ਲੈਵਲ ਦੇ ਅੰਦਰ ਰੈਕਗਨੀਸ਼ਨ ਦੇਣ ਤੋਂ ਥੋੜਾ ਜਿਹਾ ਗੁਰੇਜ਼ ਕੀਤਾ, ਜਿਹਦਾ ਕਿ ਸਾਨੂੰ ਸਾਰਿਆਂ ਨੂੰ ਜਦ ਅਸੀਂ ਡਿਸਕਸ਼ਨ ਕਰਦੇ ਹਾਂ, ਸਾਨੂੰ ਇਹ ਮਹਿਸੂਸ ਹੋਇਆ ਕਿ ਸਾਨੂੰ ਜਿਹੜਾ ਹੈ ਅਕਾਲੀ ਦਲ ਨੇ ਕ੍ਰਿਸਚਨ ਲੀਡਰਸ਼ਿਪ ਨੂੰ ਰੈਕਗਨੀਸ਼ਨ ਪ੍ਰੋਪਰ ਨਹੀਂ ਦਿੱਤੀ। ਮੇਨ ਅਕਾਲੀ ਦਲ ਵਿੱਚ ਥਾਪੀ ਦੇਣਾ, ਥਾਪੜਾ ਦੇਣਾ, ਨਾਲ ਤੋਰਨਾ ਬਹੁਤ ਅੱਛੀ ਗੱਲ ਹੈ, ਪਰ ਸਾਡੇ ਲੀਡਰਸ ਦੀ ਕਮਿਊਨਿਟੀ ਵਿੱਚ ਵੀ ਉਹ ਆਵਾਜ਼ ਹੋਣੀ ਚਾਹੀਦੀ ਹੈ ਤਾਂ ਕਿ ਸਾਡੇ ਲੀਡਰ ਵੀ ਕਮਿਊਨਿਟੀ ਵਿੱਚ ਜਾ ਕੇ ਕਹਿ ਸਕਣ ਕਿ ਉਹ ਪਾਰਟੀ ਦੇ ਨੁਮਾਇੰਦੇ ਨੇ। ਕ੍ਰਿਸਚਨ ਕਮਿਊਨਿਟੀ ਦੇ ਜਾਂ ਮਾਈਨੋਰਿਟੀ ਦੇ ਕਹਿ ਕੇ ਲੀਡਰ ਬਣਾਉਣਾ, ਕ੍ਰਿਸਚਨਸ ਦੇ ਲੀਡਰ ਤਾਂ ਆਲਰੇਡੀ ਹੈਗੇ ਹੀ ਹੈ। ਤੁਸੀਂ ਦੇਖੋ, ਸਾਰੀ ਪਾਰਟੀਆਂ ਨੇ ਮਾਈਨੋਰਿਟੀ ਵਿੰਗ ਬਣਾਈ, ਕ੍ਰਿਸਚਨ ਮਾਈਨੋਰਿਟੀ ਵਿੰਗ ਬਣਾਈ ਨੇ। ਕ੍ਰਿਸਚਨ ਵਿੰਗ ਕਾਹਦਾ ਹੋਇਆ? ਕ੍ਰਿਸਚਨ ਆਪਣੇ ਆਪ ਵਿੱਚ ਤਾਂ ਆਪ ਹੀ ਲੀਡਰ ਨੇ। ਉਹ ਆਪਣੇ ਹੀ ਘਰ ਦੇ ਆਪ ਚੌਧਰੀ, ਉਹ ਤਾਂ ਆਪਣੇ ਘਰ ਦੇ ਚੌਧਰੀ ਆਪ ਨੇ। ਪਾਰਟੀ ਨੂੰ ਕਹਿਣ ਨਾਲ ਇਹਦੇ ਨਾਲ ਕੀ ਫਰਕ ਪੈਂਦਾ ਹੈ ਕਿ ਪਾਰਟੀ ਕਹੇ ਜੀ ਤੁਸੀਂ ਕ੍ਰਿਸਚਨਸ ਦੇ ਲੀਡਰ ਹੋ? ਕ੍ਰਿਸਚਨ ਨੂੰ ਤਾਂ ਪਤਾ ਹੈ ਕਿ ਆਪਣੀ ਕਮਿਊਨਿਟੀ ਦਾ ਲੀਡਰ ਹੈ। ਪਾਰਟੀ ਨੂੰ ਦੱਸਣਾ ਚਾਹੀਦਾ।
ਸਰ, ਲੋਕ ਸਭਾ ਚੋਣਾਂ ਦੇ ਵਿੱਚ ਕੀ ਜਿਹੜਾ ਵਾ ਤੁਹਾਡਾ ਰਿਐਕਸ਼ਨ ਜਿਹੜਾ ਵਾ ਉਹ ਰਹੇਗਾ? ਕੀ ਤੁਸੀਂ ਅਕਾਲੀ ਦਲ ਦੇ ਨਾਲ ਹੀ ਚੱਲੋਗੇ ਜਾਂ ਕੋਈ ਵੱਖਰੇ ਵਿਚਾਰ ਵੀ ਪੈਦਾ ਹੋ ਰਹੇ ਆ?
ਅਸੀਂ ਅੱਜ ਦੀ ਸਥਿਤੀ ਵਿੱਚ ਅਕਾਲੀ ਦਲ ਦੇ ਨਾਲ ਹੀ ਖੜੇ ਹਾਂ। ਇੰਨੇ ਸਾਲਾਂ ਤੋਂ ਅਕਾਲੀ ਦਲ ਦੀ ਸੇਵਾ ਹੀ ਕਰਦੇ ਆ ਰਹੇ ਹਾਂ, ਬਟ ਸਾਡੇ ਥੋੜੀ ਜਿਹੀ ਜਿਹੜੀ ਗੱਲਾਂ ਨੇ ਅਕਾਲੀ ਦਲ ਦੇ ਸਰਪ੍ਰਸਤਾਂ ਤੱਕ ਪਹੁੰਚਣੀ ਚਾਹੀਦੀ ਹੈ ਕਿ ਸਾਡੀ ਲੀਡਰਸ਼ਿਪ ਵਿੱਚ ਨਿਰਾਸ਼ਾ ਹੈ ਕਿ ਉਹ ਪਬਲਿਕ ਨੂੰ ਫੀਲਡ ਵਿੱਚ ਕਿਸ ਤਰ੍ਹਾਂ ਫੇਸ ਕਰਨ।
ਸਰ, ਗੱਲ ਕਰੀਏ ਤਾਂ ਕੁਝ ਦਿਨ ਪਹਿਲਾਂ ਢੀਂਡਸਾ ਪਰਿਵਾਰ ਸੰਗਰੂਰ ਤੋਂ ਜਿਹੜੇ ਸ਼ਾਮਿਲ ਹੋਏ ਨੇ, ਦੁਬਾਰਾ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ 'ਚ ਘਰ ਵਾਪਸੀ ਕੀਤੀ ਸੀ, ਲੇਕਿਨ ਜਦੋਂ ਅਕਾਲੀ ਦਲ ਵੱਲੋਂ ਲੋਕ ਸਭਾ ਸੰਗਰੂਰ ਦੀ ਟਿਕਟ ਦੀ ਅਨਾਉਂਸਮੈਂਟ ਹੁੰਦੀ ਆ ਤਾਂ ਉਹਨਾਂ ਦਾ ਕਹਿਣਾ ਕਿ ਉਹਨਾਂ ਨੂੰ ਬਿਲਕੁਲ ਹੀ ਇਗਨੋਰ ਕੀਤਾ ਗਿਆ। ਅੱਜ ਚੰਡੀਗੜ੍ਹ ਉਹਨਾਂ ਦੇ ਗ੍ਰਹਿ ਵਿਖੇ ਵੀ ਇੱਕ ਹੰਗਾਮੀ ਮੀਟਿੰਗ ਉਹਨਾਂ ਦੇ ਸਮਰਥਕਾਂ ਦੀ ਚੱਲ ਰਹੀ ਹੈ। ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਬੜੀ ਖੁਸ਼ੀ ਹੋਈ ਸੀ ਜਦ ਢੀਂਡਸਾ ਸਾਹਿਬ ਨੇ ਵਾਪਸੀ ਕੀਤੀ। ਉਹ ਕੁਝ ਸੋਚ ਕੇ ਹੀ ਵਾਪਸ ਆਏ ਹੋਣਗੇ ਔਰ ਪਾਰਟੀ ਨਾਲ ਵਿਚਾਰ ਵੀ ਹੋਇਆ ਹੋਏਗਾ, ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਨਾਲ ਬੈਠ ਕੇ ਗੱਲਬਾਤ ਵੀ ਹੋਈ ਹੋਏਗੀ। ਉਹਨਾਂ ਦੀ ਇੰਟਰਨਲ ਕੀ ਡਿਸੀਜਨ ਹੋਈ ਔਰ ਪਾਰਟੀ ਨੂੰ ਇਹ ਫੈਸਲਾ ਸੰਗਰੂਰ ਵਾਸਤੇ ਕਿਉਂ ਲੈਣਾ ਪਿਆ, ਇਹ ਹਾਈ ਕਮਾਂਡ ਜ਼ਿਆਦਾ ਬਿਹਤਰ ਜਾਣਦੀ ਹੈ। ਔਰ ਢੀਂਡਸਾ ਸਾਹਿਬ ਹੁਣ ਰਿਐਕਟ ਕਰ ਰਹੇ ਨੇ, ਉਹ ਹੋਰ ਜ਼ਿਆਦਾ ਵਧੀਆ ਜਾਣਦੇ ਨੇ ਉਹ ਇਸ ਤਰ੍ਹਾਂ ਕਿਉਂ ਰਿਐਕਟ ਕਰ ਰਹੇ ਨੇ।
ਪੰਜਾਬ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਆ। ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਲੋਕਾਂ ਨੂੰ ਜਿੱਦਾਂ ਬਿਜਲੀ ਦੇ ਬਿੱਲ ਮਾਫ ਕੀਤੇ ਗਏ ਆ, ਚਾਹੇ ਸਿਰਫ ਨੌਕਰੀਆਂ ਦਿੱਤੀਆਂ ਗਈਆਂ, ਉਹਨਾਂ ਦੇ ਕਾਰਜਕਾਲ ਨੂੰ ਕਿੱਦਾਂ ਵੇਖਦੇ?
ਦੇਖੋ ਜੀ, ਬਿਜਲੀ ਦੇ ਬਿੱਲ ਮਾਫ ਤਾਂ ਬਾਦਲ ਸਰਕਾਰ ਦੇ ਟਾਈਮ ਤੇ ਵੀ ਹੁੰਦੇ ਸੀ ਔਰ ਨੌਕਰੀਆਂ ਜਿਹੜੀਆਂ ਮਿਲੀਆਂ ਨੇ, ਮੇਰੇ ਬਹੁਤ ਸਾਰੇ ਸਾਥੀ ਇੱਥੇ ਬੈਠੇ ਨੇ, ਮੇਰੀ ਕਮਿਊਨਿਟੀ ਦੇ ਲੋਕ ਇਹ ਦੱਸਦੇ ਨੇ ਕਿ ਜੀ ਸਾਡੀ ਕਮਿਊਨਿਟੀ ਦੇ ਕਿਸ ਇਨਸਾਨ ਨੂੰ, ਕਿੰਨੇ ਲੋਕਾਂ ਨੂੰ ਆਮ ਆਦਮੀ ਪਾਰਟੀ ਨੇ ਨੌਕਰੀਆਂ ਦਿੱਤੀਆਂ ਨੇ। ਪਹਿਲੀ ਗੱਲ ਤਾਂ ਆਮ ਆਦਮੀ ਪਾਰਟੀ ਦਾ ਸਭ ਤੋਂ ਬੜਾ ਜਿਹੜਾ ਉਹਨਾਂ ਨੇ ਸਾਡੇ ਨਾਲ ਵਿਤਕਰਾ ਕੀਤਾ ਕਿ ਸਾਡੇ ਕ੍ਰਿਸਮਸ ਦੀ ਹੀ ਛੁੱਟੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕੀਤੀ, ਸੈਲੀਬ੍ਰੇਟ ਕਰਨ ਤੋਂ ਹੀ ਸਾਨੂੰ ਰੋਕ ਲਿਆ।
ਇਸ ਤੋਂ ਵੱਧ ਸਾਡੇ ਨਾਲ ਉਹ ਕਿੰਨਾ ਕੁ ਪਿਆਰ ਜਤਾ ਸਕਦੇ ਆ? ਉਹਨਾਂ ਨੇ ਤਾਂ ਇੰਨਾ ਪਿਆਰ ਜਤਾਤਾ ਕਿ ਸਾਨੂੰ ਕਿਹਾ ਕਿ ਤੁਸੀਂ ਆਪਣੇ ਤਿਉਹਾਰ ਹੀ ਨਾ ਮਨਾਓ। ਸਾਡਾ ਮਾਈਨੋਰਿਟੀ ਕਮਿਸ਼ਨ ਵਿੱਚ ਚੇਅਰਮੈਨ ਬਾਦਲ ਸਰਕਾਰ ਨੇ ਹਮੇਸ਼ਾ ਲਾਇਆ, ਪਰ ਇਹਨਾਂ ਨੇ ਆ ਕੇ ਕਲੀਅਰ ਕੱਟ ਸਾਨੂੰ ਟੋਟਲੀ ਇਗਨੋਰ ਕਰਤਾ, ਸਾਨੂੰ ਪੁੱਛਿਆ ਤੱਕ ਨਹੀਂ।
ਬਾਦਲ ਸਾਹਿਬ ਨੇ ਸਰਕਾਰੀ ਤੌਰ ਤੇ ਕ੍ਰਿਸਮਸ ਡੇ ਮਨਾਇਆ ਜੀ, ਉਹਦੇ ਬਾਅਦ 'ਚ ਜਿਹੜੀਆਂ ਸਰਕਾਰਾਂ ਆਈਆਂ, ਉਹਨਾਂ ਨੇ ਕਿਉਂ ਇਗਨੋਰ ਕੀਤਾ ਜੀ?
ਬਾਦਲ ਸਰਕਾਰ ਕਿਉਂਕਿ ਕ੍ਰਿਸਚਨ ਲੋਕਾਂ ਨਾਲ, ਮਸੀਹੀ ਲੋਕਾਂ ਨਾਲ ਬਾਦਲ ਸਾਹਿਬ ਦਾ ਜਿਗਰਾ ਜਿਹੜਾ ਸੀਗਾ, ਉਹ ਸ਼ੇਰ ਤੋਂ ਵੀ ਬਹੁਤ ਬੜਾ ਸੀਗਾ। ਬਾਦਲ ਸਾਹਿਬ ਸਾਰੀ ਕਮਿਊਨਿਟੀਆਂ ਨੂੰ ਆਪਣਾ ਸਮਝ ਕੇ ਔਰ ਵਾਕਈ ਆਪਣਾ ਸਮਝ ਕੇ ਤੁਰਦੇ ਸੀ। ਉਹਨਾਂ ਨੇ ਕਦੀ ਵੀ ਕੋਈ ਡਿਫਰੈਂਸ਼ੀਏਸ਼ਨ ਕਮਿਊਨਿਟੀਜ਼ ਵਿੱਚ ਨਹੀਂ, ਮਸੀਹ ਭਾਈਚਾਰੇ ਨਾਲ ਉਹਨਾਂ ਦਾ ਖਾਸ ਤੌਰ ਤੇ ਬਹੁਤ ਜ਼ਿਆਦਾ ਪਿਆਰ ਸੀ।
ਸਰ, ਲਗਾਤਾਰ ਜੇ ਗੱਲ ਕਰੀਏ ਤਾਂ ਸਮੇਂ-ਸਮੇਂ ਤੇ ਵੱਖ-ਵੱਖ ਪਾਰਟੀਆਂ ਨੇ ਕ੍ਰਿਸਚਨ ਭਾਈਚਾਰੇ ਨੂੰ ਟਿਕਟਾਂ ਦਿੱਤੀਆਂ, ਬਾਊ ਮੁਨੱਵਰ ਮਸੀਹ ਜੀ, ਸਲਾਮਤ ਮਸੀਹ ਜੀ, ਉਹਦੇ ਬਾਅਦ ਆਮ ਆਦਮੀ ਨੇ ਵੀ ਪਿਛਲੀ ਵਾਰੀ ਲੋਕ ਸਭਾ ਤੋਂ ਕ੍ਰਿਸਚਨ ਉਮੀਦਵਾਰ ਉਤਾਰਿਆ ਇੱਥੋਂ, ਪੀਟਰ ਚੀਦਾ ਜੀ, ਲੇਕਿਨ ਕਿਸੇ ਨੂੰ ਵੀ ਕਾਮਯਾਬੀ ਨਹੀਂ ਮਿਲ ਪਾਈ। ਇਸ ਨੂੰ ਲੈ ਕੇ ਸਰ ਕੀ ਕਹੋਗੇ?
ਸਰ, ਕਾਮਯਾਬੀ ਟੋਟਲ ਪਾਰਟੀ ਐਫਰਟ ਦੇ ਨਾਲ ਹੁੰਦੀ ਹੈ ਜੀ, ਜਦ ਪਾਰਟੀ ਪੂਰੀ ਤਰ੍ਹਾਂ ਕੈਂਡੀਡੇਟ ਦਾ ਸਾਥ ਦੇ। ਚਾਹੇ ਉਹ ਜਦ ਮੈਂ ਦੱਸਿਆ 1985 ਵਿੱਚ ਮੇਰੇ ਫਾਦਰ ਇਲੈਕਸ਼ਨ ਲੜੇ ਸੀ, 1,38,000 ਤੋਂ ਵੱਧ ਵੋਟਾਂ ਗੁਰਦਾਸਪੁਰ ਜ਼ਿਲ੍ਹੇ ਚੋਂ ਲਈਆਂ ਸੀ। ਤਦ ਵੀ ਤਾਂ ਵੋਟਾਂ ਪਈਆਂ ਸੀ, ਕਿਉਂਕਿ ਅਕਾਲੀ ਦਲ ਨਾਲ ਖੜਾ ਸੀ ਔਰ ਕ੍ਰਿਸਚੀਅਨਸ ਨੇ ਭਰਪੂਰ ਵੋਟਾਂ ਪਾਈਆਂ ਸੀ। ਹੁਣ ਜਿਹੜਾ ਹੈ, ਇਹਨਾਂ ਨੇ ਕੈਂਡੀਡੇਟ ਤਾਂ ਸਾਨੂੰ ਜ਼ਰੂਰ ਟਿਕਟਾਂ ਦਿੱਤੀਆਂ, ਪੀਟਰ ਚੀਦੇ ਨੂੰ ਦਿੱਤੀਆਂ ਜਾਂ ਮੁਨੱਵਰ ਜੀ ਨੂੰ ਦਿੱਤੀਆਂ, ਸਲਾਮਤ ਜੀ ਨੂੰ, ਪਰ ਪਾਰਟੀਆਂ ਦਾ ਕਿਤੇ ਨਾ ਕਿਤੇ ਉੱਤੇ ਰੋਲ ਰਹਿ ਗਿਆ ਕਿ ਉਹਨਾਂ ਨੇ ਪੈਰਲਲ ਕੈਂਡੀਡੇਟਸ ਖੜੇ ਕਰਕੇ ਇਨ ਡਿਸਗਾਈਜ਼ ਉਹਨਾਂ ਨੂੰ ਪਿੱਛੇ ਰੱਖਿਆ। ਕਿਉਂਕਿ ਇਹਦੇ ਨਾਲ ਮੈਂ ਤੁਹਾਨੂੰ ਇਹ ਨਹੀਂ ਦੱਸਦਾ ਕਿ ਕ੍ਰਿਸਚੀਅਨਸ ਦੀ ਇੱਥੇ ਪੰਜ ਸੀਟਾਂ ਗੁਰਦਾਸਪੁਰ ਜ਼ਿਲ੍ਹੇ ਵਿੱਚ ਆਪਣੀਆਂ ਪੱਕੀਆਂ ਨੇ। ਅਗਰ ਕਿਸੇ ਟਾਈਮ ਜ਼ਰੂਰ ਆਏਗਾ, ਇਹ ਸਮੇਂ ਜ਼ਰੂਰ ਆਏਗਾ, ਜਿਸ ਤਰ੍ਹਾਂ ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ ਨੇ, ਪੰਜ ਸੀਟਾਂ ਸਾਡੀਆਂ।
ਮੀਟਿੰਗ ਜਿਹੜੀ ਹੈ ਕਿਉਂ ਬੁਲਾਈ ਗਈ ਹੈ ਔਰ ਇਹਦਾ ਕੀ ਉਦੇਸ਼ ਹੈ?
ਅੱਜ ਦੀ ਜਿਹੜੀ ਮੀਟਿੰਗ ਹੈ, ਪਹਿਲਾਂ ਤਾਂ ਇਹ ਬੜੇ ਮੇਰੇ ਸਤਿਕਾਰਯੋਗ ਦੂਰੋਂ ਦੂਰੋਂ ਆਏ ਹੋਏ ਸ਼੍ਰੋਮਣੀ ਅਕਾਲੀ ਦੇ ਕ੍ਰਿਸਚਨ ਭਾਈਚਾਰੇ ਦੇ ਬੱਬਰ ਸ਼ੇਰ ਅਗਸਟਿਨ ਦਾਸ ਜੀ, ਪ੍ਰਤਾਪ ਭੱਟੀ ਜੀ, ਵਿਕਟਰ ਜੀ ਤੇ ਹੋਰ ਵੀ ਮੇਰੇ ਵੀਰ ਜਿਹੜੇ ਆਏ ਆ, ਉਹਨਾਂ ਦਾ ਤੇ ਮੈਂ ਦਿਲੋਂ ਧੰਨਵਾਦ ਕਰਦਾ ਵਾਂ ਕਿ ਜਿਹੜੇ ਇੱਕ ਮੇਰੇ ਛੋਟੇ ਜਿਹੇ ਸੱਦੇ ਤੇ ਇੱਥੇ ਪਹੁੰਚੇ ਨੇ, ਉਹਨਾਂ ਦਾ ਦਿਲੋਂ ਧੰਨਵਾਦ। ਜਿਹੜੀ ਮੀਟਿੰਗ ਹੈ ਸਾਡੀ ਸਰ, ਮੀਟਿੰਗ ਇਹ ਆ ਕਿ ਤੁਹਾਨੂੰ ਪਤਾ ਕਿ ਮੈਂ ਵੀ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਕਾਉਂਸਲਰ ਆ। ਪੂਰੇ ਹਲਕੇ ਕਾਦੀਆਂ ਦੇ ਵਿੱਚ ਮੈਂ ਇਕੱਲੇ ਨੇ ਕ੍ਰਿਸਚਨ ਭਾਈਚਾਰੇ ਦਾ ਇਕੱਲਾ ਲੀਡਰ ਸੀਗਾ ਮੈਂ, ਜਿਹਨੇ ਝੰਡਾ ਗੱਡਿਆ ਸੀਗਾ।
ਹੋਰ ਕੋਈ ਵੀ ਕ੍ਰਿਸਚਨ ਨਹੀਂ ਬਣ ਪਾਇਆ ਇੱਥੇ। ਤੇ ਸ਼੍ਰੋਮਣੀ ਅਕਾਲੀ ਦਲ ਦਾ ਝੰਡਾ ਅਸੀਂ ਪੂਰੀ ਤਰੀਕੇ ਨਾਲ ਗੱਡਿਆ, ਪਾਰਟੀ ਦੇ ਨਾਲ ਸੀਗੇ, ਹੁਣ ਵੀ ਪਾਰਟੀ ਦੇ ਨਾਲ ਆ, ਪਰ ਪਾਰਟੀ ਸਾਡੇ ਲਈ ਕੀ ਕਰ ਰਹੀ ਹੈ? ਇਹੋ ਚੀਜ਼ ਵਾਸਤੇ ਅੱਜ ਅਸੀਂ ਸਲਾਹ ਮਸ਼ਵਰਾ ਕਰਨ ਆਏ ਆ। ਆਪਣੇ ਅਸੀਂ ਜਿਹੜੇ ਵੱਡੇ ਲੀਡਰ ਆ ਕ੍ਰਿਸਚਨ ਕਮਿਊਨਿਟੀ ਦੇ, ਉਹਨਾਂ ਨੂੰ ਬੁਲਾਇਆ ਵਾ ਕਿ ਸਾਨੂੰ ਦੱਸੋ ਕਿ ਸਾਡੇ ਵਾਸਤੇ ਪਾਰਟੀ ਕੀ ਕਰ ਰਹੀ ਆ। ਅਸੀਂ ਪਾਰਟੀ ਦੇ ਜਦੋਂ ਇਹਨਾਂ ਨਾਲ ਗੱਲ ਹੋਈ ਆ, ਇਹ ਕਹਿ ਰਹੇ ਆ ਕਿ ਅਸੀਂ ਪਾਰਟੀ ਦੇ ਜਿਹੜੇ ਸਾਡੇ ਪ੍ਰਧਾਨ ਹੈ, ਜਿਹੜੇ ਸਾਡੇ ਨੁਮਾਇੰਦੇ ਆ, ਉਹਨਾਂ ਨਾਲ ਗੱਲ ਕਰਕੇ ਜਿਹੜੇ ਵੀ ਸਾਡੇ ਅਹੁਦੇਦਾਰੀਆਂ ਹੋਣਗੀਆਂ, ਅਸੀਂ ਉਹ ਲਵਾਂਗੇ।
ਆਪਾਂ ਜੀ ਉਹ ਲੰਬਾ ਸਮਾਂ ਤੁਸੀਂ ਵੀ ਪਿਛਲੇ 2 ਦਹਾਕਿਆਂ ਤੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਲ ਜੁੜੇ ਜੇ, ਨਾਰਾਜ਼ਗੀ ਕਿਸ ਗੱਲ ਦੀ ਉੱਭਰ ਕੇ ਸਾਹਮਣੇ ਆ ਰਹੀ ਹੈ ਭਾਈਚਾਰੇ 'ਚ?
ਹਾਲੇਲੂਇਆ। ਸਭ ਤੋਂ ਪਹਿਲਾਂ ਤਾਂ ਮੈਂ ਪਰਮੇਸ਼ਰ ਦਾ ਧੰਨਵਾਦ ਕਰਦਾ ਕਿ ਪਰਮੇਸ਼ਰ ਨੇ ਮੌਕਾ ਬਖਸ਼ਿਆ। ਅੱਜ ਸਾਡੇ ਵੀਰ ਇੰਦਰਿਆਸ ਜੀ ਦੇ ਸੱਦੇ ਤੇ ਇਸ ਮੁਹੱਲੇ ਦੇ ਵਿੱਚ ਇੱਕ ਬੜੀ ਵੱਡੀ ਜਿਹੜੀ ਆ ਸਾਡੇ ਸਤਿਕਾਰਯੋਗ ਲੀਡਰ ਸਾਹਿਬਾਨ ਜੀ ਦੀ ਮੀਟਿੰਗ ਹੋਈ ਆ ਔਰ ਉਸ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਅਗਸਟਿਨ ਦਾਸ ਜੀ, ਜਿਹੜੇ ਕਿ ਲੁਧਿਆਣੇ ਤੋਂ ਚੱਲ ਕੇ ਆਏ ਆ ਔਰ ਜਿਹੜੇ ਸਮੇਂ-ਸਮੇਂ ਤੇ ਸਾਨੂੰ ਸਾਰਿਆਂ ਨੂੰ ਗਾਈਡ ਕਰਦੇ ਰਹਿੰਦੇ ਆ, ਔਰ ਪ੍ਰਤਾਪ ਭੱਟੀ ਜੀ, ਜਿਹੜਾ ਕਿ ਹਲਕਾ ਫਤਿਹਗੜ੍ਹ ਚੂੜੀਆਂ ਦੇਖਦੇ ਹਨ, ਔਰ ਸਾਡੇ ਜਰਨੈਲ ਜਿਹੜੇ ਕਾਦੀਆਂ ਹਲਕੇ ਦੇ ਸਾਡੇ ਇੰਦਰਿਆਸ ਜੀ, ਔਰ ਸਾਡੇ ਦੀਨਾਨਗਰ ਤੋਂ ਲਖਵਿੰਦਰ ਸ਼ਾਲਾ ਜੀ, ਜਿਹੜੇ ਕਿ ਬਹੁਤ ਲੰਬੇ ਸਮੇਂ ਤੋਂ, ਔਰ ਸਾਡੇ ਵਿਲਾਇਤ ਮਸੀਹ ਜੀ ਬੰਟੀ, ਜਿਹੜੇ ਕਿ ਅਜਨਾਲਾ ਵਿਖੇ, ਹੋਰ ਬਾਕੀ ਹਲਕਿਆਂ ਦੇ ਵਿੱਚ ਵੀ ਬਹੁਤ ਸਾਰੇ ਸਾਡੇ ਜਿਹੜੇ ਕ੍ਰਿਸਚਨ ਲੀਡਰ ਆ, ਬੜੇ ਲੰਬੇ ਸਮੇਂ ਤੋਂ ਪਾਰਟੀ ਦੇ ਨਾਲ ਖੜੇ ਹਨ ਔਰ ਪਾਰਟੀ ਦੇ ਲਈ ਕੰਮ ਕਰਦੇ ਆ ਰਹੇ ਹਨ। ਔਰ ਮੈਂ ਜੇ ਆਪਣੀ ਗੱਲ ਕਰਾਂ ਤੇ ਪਿਛਲੇ ਸਮੇਂ ਦੇ ਵਿੱਚ ਮੈਨੂੰ 2016 ਤੇ ਬਾਦਲ ਸਰਕਾਰ ਨੇ ਪੰਜਾਬ ਰਾਜ ਘੱਟ ਗਿਣਤੀ ਕਮਿਸ਼ਨ ਦਾ ਜਿਹੜਾ ਉਹ ਅਪਾਇੰਟ ਕੀਤਾ ਸੀਗਾ ਔਰ ਬੜਾ ਲੰਬਾ ਸਮਾਂ ਸ਼੍ਰੋਮਣੀ ਅਕਾਲੀ ਦੀ ਸੇਵਾਵਾਂ ਕੀਤੀਆਂ। ਪਰ ਜਿਵੇਂ ਕਿ ਅੱਜ ਇਸ ਜਗ੍ਹਾ ਤੇ ਵਿਚਾਰ ਵਟਾਂਦਰਾ ਹੋ ਰਿਹਾ ਕਿ ਬੀਤੇ ਸਮੇਂ ਦੇ ਵਿੱਚ ਬੇਸ਼ੱਕ ਅਸੀਂ ਪਾਰਟੀਆਂ ਦੇ ਨਾਲ ਦਿਲੋਂ ਕੰਮ ਕਰਦੇ ਆ ਰਹੇ ਹਾਂ, ਪਰ ਪਾਰਟੀਆਂ ਜਿਹੜੀਆਂ ਵਾ ਉਹ ਕਿਤੇ ਨਾ ਕਿਤੇ ਜਿਹੜੀਆਂ ਵਾ ਉਹ ਸਾਨੂੰ ਜਥੇਬੰਦਕ ਤੌਰ ਤੇ ਕੋਈ ਨੁਮਾਇੰਦਗੀ ਨਾ ਦੇ ਕੇ ਇਗਨੋਰ ਕਰ ਰਹੀਆਂ। ਅੱਜ ਇਸ ਦਾ ਸਾਡੇ ਵਿੱਚ ਔਰ ਈਸਾਈ ਭਾਈਚਾਰੇ ਦੇ ਵਿੱਚ ਜਿਹੜਾ ਉਹ ਰੋਸ ਪਾਇਆ ਜਾ ਰਿਹਾ ਔਰ ਮੈਂ ਚਾਹੁੰਦਾ ਵਾਂ ਕਿ ਅਸੀਂ ਸਾਰੇ ਮਿਲ ਕੇ ਔਰ ਅਗਸਟਿਨ ਜੀ ਦੀ ਅਗਵਾਈ, ਦਾਸ ਜੀ ਦੀ ਅਗਵਾਈ ਦੇ ਹੇਠ ਇਸ ਮਸਲੇ ਨੂੰ ਜਿਹੜਾ ਵਾ ਉਹ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਭਾਜੀ, ਕੀ ਮਹਿਸੂਸ ਕਰਦੇ ਜੇ, ਪਾਰਟੀ ਨੇ ਤੁਹਾਨੂੰ ਪਿੱਛੇ ਕਿਉਂ ਰੱਖਿਆ ਦਾ ਹੁਣ ਪ੍ਰੈਜ਼ੈਂਟ ਟਾਈਮ?
ਪਿੱਛੇ ਰੱਖਣ ਵਾਲੀ ਤੇ ਕੋਈ ਗੱਲ ਨਹੀਂ ਹੈ। ਅੱਜ ਵੀ ਮੈਨੂੰ ਫੋਨ ਆਇਆ ਸੀਗਾ ਕਿ ਦਲਜੀਤ ਚੀਮਾ ਸਾਹਿਬ ਜਿਹੜੇ ਆ ਗੁਰਦਾਸਪੁਰ ਆ ਰਹੇ, ਤੁਸੀਂ ਉੱਥੇ ਆਓ। ਔਰ ਕੱਲ ਵੀ ਫੋਨ ਆਇਆ ਸੀਗਾ, ਦਲਜੀਤ ਚੀਮਾ ਸਾਹਿਬ ਜੀ, ਨੌਸ਼ਹਿਰਾ ਮੇਜਰ ਸਿੰਘ ਉੱਥੇ ਆ ਰਹੇ ਆ।
ਆਉਣ ਵਾਸਤੇ। ਸੋ ਕਿਤੇ ਨਾ ਕਿਤੇ ਜਿਹੜਾ ਉਹ ਸਾਨੂੰ ਸਮੇਂ-ਸਮੇਂ ਤੇ ਕਾਲ ਕਰਦੇ ਰਹਿੰਦੇ ਆ, ਪਰ ਕਾਲ ਕਰਨਾ ਹੀ ਕਾਫੀ ਨਹੀਂ ਆ। ਸਮੇਂ-ਸਮੇਂ ਤੇ ਜੋ ਬਣਦੀਆਂ ਜਥੇਬੰਦਕ ਢਾਂਚੇ ਵਿੱਚ ਨੁਮਾਇੰਦਗੀਆਂ ਦੇਣਾ, ਉਹ ਵੀ ਕਿਤੇ ਨਾ ਕਿਤੇ ਪਾਰਟੀ ਦੀ ਜਿਹੜੀ ਆ ਉਹ ਪਾਰਟੀ ਨੂੰ ਨੁਮਾਇੰਦਗੀਆਂ ਦੇਣੀਆਂ ਚਾਹੀਦੀਆਂ।
ਭਾਜੀ, ਦੇਖਣ ਵਿੱਚ ਆ ਰਿਹਾ ਵਾ ਕਿ ਜਦੋਂ ਵੋਟਾਂ ਆਉਂਦੀਆਂ ਵਾ, ਉਦੋਂ ਮਸੀਹ ਭਾਈਚਾਰਾ ਹਰ ਇੱਕ ਨੂੰ ਬਹੁਤ ਯਾਦ ਆਉਂਦਾ ਵਾ, ਤੇ ਇਸ ਦਾ ਸਰ ਕੀ ਕਾਰਨ ਆ? ਵੋਟਾਂ ਦੇ ਬਾਅਦ ਪਾਰਟੀਆਂ ਜਿਹੜੀਆਂ ਵਾ ਕਿਉਂ ਮਸੀਹ ਭਾਈਚਾਰੇ ਨੂੰ ਭੁੱਲ ਜਾਂਦੀਆਂ?
ਇਹ ਬਿਲਕੁਲ ਮੈਂ ਤੁਹਾਡੀ ਗੱਲ ਦੇ ਨਾਲ ਸਹਿਮਤ ਹਾਂ। ਮਸੀਹ ਭਾਈਚਾਰਾ ਉਹਨਾਂ ਉਦੋਂ ਹੀ ਯਾਦ ਆਉਂਦਾ ਵਾ ਜਦੋਂ ਵੋਟਾਂ ਆਉਂਦੀਆਂ, ਚਾਹੇ ਸਰਪੰਚੀ ਦੀਆਂ ਵੋਟਾਂ ਤੇ ਚਾਹੇ ਐਮਐਲਏ ਦੀ ਵੋਟਾਂ, ਚਾਹੇ ਲੋਕ ਸਭਾ 'ਚ ਵੋਟਾਂ ਵਾ। ਔਰ ਮੈਂ ਸਮਝਦਾ ਕਿ ਪਾਰਟੀ ਨੂੰ ਇਹ ਚਾਹੀਦਾ, ਕਿਸੇ ਵੀ ਪਾਰਟੀ, ਜੋ ਵੀ ਪਾਰਟੀ ਆ, ਜਿਸ ਵੀ ਟਿਕਟ ਮਿਲਦੀ ਆ, ਉਹ ਸਮਝ ਚਾਹੀਦਾ ਕਿ ਇਹ ਟਿਕਟਾਂ ਤੋਂ ਇਲਾਵਾ ਜਦੋਂ ਹੋਰ ਸਮੇਂ ਦੇ ਵਿੱਚ ਵੀ ਮਸੀਹ ਭਾਈਚਾਰੇ ਦੀਆਂ ਪ੍ਰੋਬਲਮਸ ਨੂੰ ਸਮਝਣਾ ਚਾਹੀਦਾ ਵਾ, ਕਿਉਂਕਿ ਮਸੀਹ ਭਾਈਚਾਰਾ ਬੜੀ ਗਰੀਬੀ ਰੇਖਾ ਦੇ ਥੱਲੇ ਪਿੰਡਾਂ ਦੇ ਵਿੱਚ ਵਸਦਾ ਹੈ, ਬਹੁਤ ਸਾਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਫੇਸ ਕਰ ਰਹੇ ਹੈ, ਐਜੂਕੇਸ਼ਨ ਜਿਹੜੀ ਆ ਉਹ ਨਹੀਂ ਮਿਲ ਰਹੀ ਔਰ ਆਰਥਿਕ ਤੌਰ ਤੇ ਬੜੇ ਪਰੇਸ਼ਾਨ ਹਨ, ਬੇਰੁਜ਼ਗਾਰੀ ਹੈ ਔਰ ਸਾਰੇ ਮਸਲੇ ਜਿਹੜੇ ਆ ਉਹ ਹੱਲ ਕਰਨੇ ਚਾਹੀਦੇ ਆ। ਔਰ ਮੈਂ ਸਮਝਦਾ ਕਿ ਪਾਰਟੀਆਂ ਨੂੰ ਔਰ ਸਰਕਾਰਾਂ ਨੂੰ ਸਮੇਂ-ਸਮੇਂ ਤੇ ਇਹਨਾਂ ਨੂੰ ਯਾਦ ਕਰਨਾ ਚਾਹੀਦਾ ਹੈ।
ਕਾਉਂਸਲਰ ਸਾਹਿਬ ਦੀ ਜਿਹੜੀ ਮੀਟਿੰਗ ਆ, ਇਹ ਕਿੱਦਾਂ ਸਕਸੈਸਫੁਲ ਆ, ਕਿੱਦਾਂ ਇਹਨੂੰ ਵੇਂਹਦੇ ਜੇ?
ਕੌਂਸਲਰ ਸਾਹਿਬ ਸਾਡੇ ਜਰਨੈਲ ਆ ਔਰ ਇਸ ਹਲਕਾ ਕਾਦੀਆਂ ਦੇ ਜਿਹੜੇ ਆ, ਅਸੀਂ ਇਹਨਾਂ ਨੂੰ ਇਥੋਂ ਦਾ ਜਰਨੈਲ ਮੰਨਿਆ ਦਾ ਵਾ ਔਰ ਜਿਸ ਤਰ੍ਹਾਂ ਹੀ ਇਹ ਕਾਦੀਆਂ ਹਲਕੇ ਦੇ ਵਿੱਚ ਸਾਡੀ ਡਿਊਟੀ ਲਾਉਣਗੇ ਜੋ ਮੀਟਿੰਗ ਕਰਨ ਦੇ ਵਾਸਤੇ, ਅਸੀਂ ਇਹਨਾਂ ਦੇ ਨਾਲ ਹੈ। ਔਰ ਅੱਜ ਦੀ ਇਹ ਮੀਟਿੰਗ ਜਿਹੜੀ ਆ ਉਹ ਬਹੁਤ ਹੀ ਇਹਨਾਂ ਨੇ ਛੋਟੇ ਸੱਦੇ ਤੇ ਜਿਹੜੀ ਸਾਰੇ ਭਾਈਚਾਰੇ ਨੂੰ ਬੜੀ ਵੱਡੀ ਗਿਣਤੀ ਦੇ ਵਿੱਚ ਇੱਥੇ ਭਾਈਚਾਰਾ ਬੈਠਾ ਹੈ। ਔਰ ਮੈਂ ਸਮਝਦਾ ਕਿ ਇਹ ਸਰਕਾਰ ਨਾ ਹੁੰਦਿਆਂ ਹੋਏ ਐਜ਼ ਏ ਕਾਉਂਸਲਰ ਆ ਔਰ ਸਰਕਾਰ ਮੌਜੂਦਾ ਆਪ ਦੀ ਹੁੰਦਿਆਂ ਹੋਏ ਇੱਕ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਇਕੱਠ ਹੋਣਾ, ਮੈਂ ਸਮਝਦਾ ਕਿ ਇਹਨਾਂ ਦਾ ਪਿਆਰ ਆ ਔਰ ਇਹ ਪਿਆਰ ਹਮੇਸ਼ਾ ਹੀ ਇਹਨਾਂ ਦੇ ਲੋਕਾਂ ਦੇ ਨਾਲ ਬਣਿਆ ਰਵਾਂਗਾ ਔਰ ਅਸੀਂ ਵੀ ਇਹਨਾਂ ਦੇ ਨਾਲ ਜਿਹੜਾ ਵਾ ਚਟਾਨ ਵਾਂਗ ਖੜੇ ਰਵਾਂਗੇ।
ਮਸੀਹ ਭਾਈਚਾਰੇ ਨੂੰ ਕੀ ਸੰਦੇਸ਼ ਦਿੰਦੇ ਜੇ ਲੋਕ ਸਭਾ ਚੋਣਾਂ ਨੂੰ ਲੈ ਕੇ?
ਮਸੀਹ ਭਾਈਚਾਰੇ ਨੂੰ ਮੈਂ ਤੇ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਆਪਾਂ ਨੂੰ ਇੱਕ ਵਾਰੀ ਝਾਤੀ ਮਾਰ ਲੈਣੀ ਚਾਹੀਦੀ ਹੈ ਕਿ ਕਿਹੜੀ ਪਾਰਟੀ ਨੇ ਜਿਹੜਾ ਵਾ ਸਾਨੂੰ ਸਮੇਂ-ਸਮੇਂ ਤੇ ਜਿਹੜੀਆਂ ਸਾਡੀਆਂ ਮੰਗਾਂ ਨੂੰ ਮੰਨਿਆ ਵਾ ਔਰ ਸਾਡੇ ਖਾਸ ਕਰਕੇ ਜਿਹੜਾ ਵਾ ਉਹ ਧਾਰਮਿਕ ਤੌਰ ਤੇ, ਸਮਾਜਿਕ ਤੌਰ ਤੇ ਔਰ ਆਰਥਿਕ ਤੌਰ ਤੇ ਜਿਹੜਾ ਸਾਡਾ ਸਾਥ ਦਿੱਤਾ ਵਾ। ਔਰ ਮੈਂ ਮਸੀਹ ਭਾਈਚਾਰੇ ਨੂੰ ਇਹੀ ਬੇਨਤੀ ਕਰਦਾ ਵਾਂ ਕਿ ਜੋ ਆਪਣਾ ਜੋ ਕੀਮਤੀ ਵੋਟ ਵਾ ਉਹ ਸੋਚ ਸਮਝ ਕੇ ਪਾਓ ਤਾਂ ਜੋ ਆਪਾਂ ਅੱਗੇ ਵਧ ਸਕੀਏ।
ਚੁਣਾਵ ਬਿਲਕੁਲ ਨਜ਼ਦੀਕ ਆ ਗਏ ਆ ਔਰ ਅੱਜ ਇਹ ਮਸੀਹ ਭਾਈਚਾਰੇ ਵੱਲੋਂ ਹੰਗਾਮੀ ਮੀਟਿੰਗ ਜਿਹੜੀ ਆ ਉਹ ਕੌਂਸਲਰ ਇੰਦਰਿਆਸ ਹੰਸ ਦੇ ਪ੍ਰਬੰਧਾਂ ਹੇਠ ਕਿਉਂ ਬੁਲਾਈ ਗਈ ਹੈ?
ਚੋਣਾਂ ਤਾਂ ਆ ਗਈਆਂ, ਲੇਕਿਨ ਕ੍ਰਿਸਚਨ ਭਾਈਚਾਰੇ ਦਾ ਮਾਨ ਸਨਮਾਨ ਨੂੰ ਬਹਾਲ ਕਰਨ ਵਾਸਤੇ ਮੀਟਿੰਗ ਕੀਤੀ ਗਈ ਤਾਂ ਕਿ ਪਾਰਟੀ ਨੂੰ ਪਤਾ ਲੱਗ ਸਕੇ ਕਿ ਅਸੀਂ ਇਕੱਠੇ ਹਾਂ ਔਰ ਇੱਕ ਝੰਡੇ ਥੱਲੇ ਹਾਂ। ਕਾਦੀਆਂ ਹਲਕੇ 'ਚ ਇੰਦਰਿਆਸ ਜੀ ਨਾਲ ਅਸੀਂ ਚਟਾਨ ਵਾਂਗ ਖੜੇ ਹਾਂ। ਜੋ ਵੀ ਇਹਨਾਂ ਦਾ ਹੁਕਮ ਹੋਏਗਾ, ਇੱਕ ਵੀ ਬੰਦਾ ਇਹਨਾਂ ਦੀ ਮਰਜ਼ੀ ਤੋਂ ਬਗੈਰ ਇੱਧਰ ਦਾ ਉੱਧਰ ਨਹੀਂ ਹੋਏਗਾ, ਜੋ ਮਰਜ਼ੀ ਹੋ ਜੇ।
ਸਰ, ਕੀ ਮੰਨਦੇ ਹੋ, ਅਜੇ ਤੱਕ ਮਸੀਹ ਭਾਈਚਾਰੇ ਨੂੰ ਉਨੀ ਨੁਮਾਇੰਦਗੀ ਕਿਉਂ ਨਹੀਂ ਮਿਲੀ? ਲੱਖਾਂ ਦੀ ਗਿਣਤੀ 'ਚ ਵੋਟਾਂ ਨੇ ਇਕੱਲੇ ਗੁਰਦਾਸਪੁਰ ਜ਼ਿਲ੍ਹੇ 'ਚ।
ਨੁਮਾਇੰਦਗੀ ਨਾ ਮਿਲਣਾ ਕਿਤੇ ਨਾ ਕਿਤੇ ਸਾਡੇ ਭਾਈਚਾਰੇ ਦਾ ਵੀ ਦੋਸ਼ ਆ, ਕਿਉਂਕਿ ਆਪਾਂ ਇਕੱਠੇ ਹੋ ਕੇ ਕਿਤੇ ਕੁਝ ਮੰਗਦੇ ਨਹੀਂ, ਵਿਰੋਧ ਬਹੁਤ ਜ਼ਿਆਦਾ ਇੱਕ ਦੂਜੇ ਦਾ ਕਰੀ ਜਾ ਰਹੇ ਆ, ਉਹਦੇ ਕਰਕੇ ਨੁਕਸਾਨ ਹੋ ਰਿਹਾ ਸਾਡਾ। ਪਾਰਟੀਆਂ ਨੂੰ ਸਮਝ ਆ ਜਾਂਦੀ। ਲੋਕਤੰਤਰ 'ਚ ਮੈਂ ਇੱਕ ਗੱਲ ਮੰਨਦਾ ਕਿ ਕੁਝ ਵੀ ਕਰਾਉਣਾ ਔਖਾ ਨਹੀਂ, ਜਿਸ ਮਰਜ਼ੀ ਲੀਡਰ ਦੇ ਦੁਆਲੇ ਹੋ ਜਾਓ, ਇਕੱਠੇ ਹੋ ਜਾਓਗੇ, ਜਾਨ ਕੱਢ ਦਿਆਂਗੇ ਲੀਡਰਾਂ ਦੀ। ਗੱਲ ਇਹ ਆ ਕਿ ਸਿਰਫ ਇਕੱਠੇ ਹੋਣਾ ਬਹੁਤ ਔਖਾ ਕੰਮ ਆ, ਜਿਹੜਾ ਕਿ ਭਾਈਚਾਰਾ ਹੋ ਰਿਹਾ। ਹੁਣ ਬਹੁਤ ਜਲਦੀ ਗੁਰਦਾਸਪੁਰ ਦੇ ਵਿੱਚ ਕ੍ਰਿਸਚਨ ਭਾਈਚਾਰਾ ਚੜ੍ਹਦੀ ਕਲਾ 'ਚ ਨਜ਼ਰ ਆਏਗਾ।